ਇੱਕ ਦਿਨ ਦਾ ਇੱਕ ਚੰਗੇ ਗੈਂਗਸਟਰ ਦਾ ਖਰਚਾ ਜੇਲ੍ਹ ਦਾ ਉਹ ਦੋ ਦੋ ਚਾਰ ਚਾਰ ਲੱਖ ਰੁਪਈਆ, ਤੇ ਇੰਨਾ ਖਰਚ ਫਿਰ ਕੀ ਹੈ, ਕਿੱਥੋਂ ਮੈਂ ਕਿ ਐਫਰਟ ਕੌਣ ਕਰਦਾ? ਜਿਵੇਂ ਕਹਿਣਾ ਨਾ ਵੀ ਟੈਕਸ ਦਾ ਜਿਹੜਾ ਖਾਰਾ ਖਰਚਾ ਉਹ ਕਿਹਦੇ ਤੇ ਪੈਂਦਾ? ਲੋਕਾਂ ਤੇ। ਤਾਂ ਜਿਹੜੇ ਐਸ਼ ਪ੍ਰਸਤੀ ਹੋ ਰਹੀ ਆ, ਉਹਨਾਂ ਨੂੰ ਦਬਾਈ ਜਾ ਰਹੀ ਆ, ਉਹਦਾ ਖਰਚਾ ਕੌਣ ਝੱਲਦਾ? ਮੁਫਤ 'ਚ ਨਹੀਂ ਕੋਈ ਦਿੰਦਾ। ਜੇਲ੍ਹ ਪ੍ਰਸ਼ਾਸਨ, ਤੁਹਾਨੂੰ ਮੈਂ ਦੱਸ ਦਿੰਨਾ, ਪਿੱਛੇ ਜੇ ਮਾਨਸਾ ਦੇ ਵਿੱਚੋਂ ਮੈਂ ਕਿ ਜਿਹੜਾ ਕਤਲ ਦੇ ਵਿੱਚ ਸ਼ਾਮਲ ਸੀ ਸਿੱਧੂ ਮੂਸੇ ਵਾਲੇ ਦੇ, ਉਹ ਬੰਦੇ ਨੂੰ ਕਿਵੇਂ ਇੱਕ ਪੁਲਿਸ ਇੰਸਪੈਕਟਰ ਰਾਤ ਨੂੰ ਮੈਂ ਕਿ ਕੀ ਇੱਕ ਲੜਕੀ ਨੂੰ ਮਿਲਾਉਣ ਵਾਸਤੇ ਲੈ ਕੇ ਜਾਂਦਾ, ਉੱਥੋਂ ਫਰਾਰ ਹੋ ਜਾਂਦਾ। ਅੱਜ ਵੀ ਕੀ ਆ, ਉਹਨਾਂ ਲੋਕਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ। ਹੁਣ ਕਈ ਪੁਲਿਸ ਮੁਲਾਜ਼ਮ, ਏਜੀਟੀਐਫ ਵਾਲੇ ਮੁਲਾਜ਼ਮ ਜਾਂ ਹੋਰ ਵੀ ਕਈ ਗੱਲ ਦੱਸਦੇ ਆ, ਉਹ ਕਹਿੰਦੇ ਜੀ ਇਹਨਾਂ ਦੇ ਵਾਲ ਕੱਟਣ ਵਾਸਤੇ ਨਾ ਉਹ ਵੀ ਚੰਡੀਗੜ੍ਹ ਤੋਂ ਨਾਈ ਆਉਂਦੇ ਆ। ਤੇ ਹੋਰ ਵੀ ਜਿਹੜੀਆਂ ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਕਿਸੇ ਮਾ ਕੇ ਵੱਡੇ ਗੈਂਗਸਟਰ ਨੂੰ ਜਦੋਂ ਲਿਆਂਦਾ ਜਾਂਦਾ ਤਾਂ ਉਹਦੇ ਨਾਲ ਜਿਹੜੀ ਗਾਰਦ ਕੀ ਆ ਆਪ ਚਾਹ ਕੇ ਲੱਗਦੀ ਆ, ਕਿਉਂਕਿ ਉਹਨਾਂ ਨੂੰ ਇੰਨੇ ਮੋਟੇ ਪੈਸੇ ਖਵਾਏ ਜਾਂਦੇ ਆ। ਜੇਲ੍ਹਾਂ ਦਾ ਸਾਰਾ ਹਾਲਾਤ ਆਪਾਂ ਦੇਖ ਹੀ ਲਏ। ਆਪਾਂ ਗੱਲ ਤੇ ਵਾਪਸ ਮੁੜ ਗਏ, ਜਿਹੜੀ ਤੁਸੀਂ ਗੱਲ ਕੀਤੀ ਆ ਕਿ ਸਿੱਟ ਨੇ ਰਿਪੋਰਟ ਦਿੱਤੀ। ਸਿੱਟ ਨੇ ਰਿਪੋਰਟ ਦਿੱਤੀ ਬਾਈ ਜੀ, ਸਾਡੇ ਭਾਣੇ ਤਾਂ ਜੇਲ੍ਹ ਜੇਲ੍ਹ ਆਮ ਲੋਕਾਂ ਵਾਸਤੇ। ਸਾਡੇ ਭਾਣੇ ਕੀ ਆ, ਜਦੋਂ ਬੰਦਾ ਉੱਥੋਂ ਜੇਲ੍ਹ ਚੋਂ ਗੱਲ ਕਰ ਰਿਹਾ, ਚਾਹੇ ਸੈਂਟਰ ਜ਼ਿੰਮੇਵਾਰ ਆ, ਚਾਹੇ ਜ਼ਿੰਮੇਵਾਰ ਮਾ ਕੇ ਇਹ ਆ। ਮੈਂ ਤਾਂ ਇਹਦੇ ਵਾਸਤੇ ਸਭ ਤੋਂ ਵੱਡੀ ਗੱਲ ਕਹਿਣਾ ਵੀ ਕੋਰਟਾਂ ਨੂੰ ਸੋ ਮੋਟੋ ਲੈ ਕੇ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਮੈਂ ਕਹਿਣਾ ਵੀ ਇੱਕ ਪਾਸੇ ਡਿਬਰੂਗੜ੍ਹ ਦੇ ਵਿੱਚ ਚਾਹੇ ਮੁੰਡੇ ਚੱਕ ਕੇ ਸਿੱਟ ਤੇ, ਉਹਨਾਂ ਦੀ ਕਿਸੇ ਦੀ ਇੰਟਰਵਿਊ ਆਈ, ਅੱਛਾ ਉਹਨਾਂ ਦਾ ਜੁਰਮ ਕਿੰਨਾ ਕਾ ਇਹ ਵੀ ਆਪਾਂ ਜਾਣਦੇ ਆ। ਤੇ ਇੱਕ ਪਾਸੇ ਹਾਰਡਕੋਰ ਕ੍ਰਿਮੀਨਲ ਜਿਹਦੇ ਉੱਤੇ ਸੈਂਕੜੇ ਕੀ ਆ ਹਜ਼ਾਰਾਂ ਫਰੋਤੀਆਂ ਦੇ ਤੇ ਮਰਡਰਾਂ ਦੇ ਪਰਚੇ ਦਰਜ ਹੋ ਗਏ, ਉਹ ਬੰਦੇ ਦੀ ਕੀ ਆ ਬੜੀ ਸ਼ਾਨ ਦੇ ਨਾਲ ਇੰਟਰਵਿਊ ਆ ਰਹੀਆਂ ਨੇ, ਕਰਵਾਈਆਂ ਜਾ ਰਹੀਆਂ ਨੇ, ਠੀਕ ਹੈ ਨਾ। ਉਹਦੇ ਪਿੱਛੇ ਜਿਹੜੇ ਹੱਥ ਹੈਗੇ ਆ, ਮੈਂ ਕਹਿਣਾ ਪਤਾ ਕਰਨੇ ਕੋਈ ਔਖਾ ਨਹੀਂ। ਅੱਜ ਤੱਕ ਯਾਰ ਕਿਸੇ ਬੰਦੇ ਤੇ ਕਾਰਵਾਈ ਨਹੀਂ ਹੋਈ। ਤੁਸੀਂ ਇਹ ਦੇਖੋ ਬਾਈ, ਮੈਂ ਕਹਿਣਾ ਵੀ ਇੱਕ ਪੱਤਰਕਾਰ ਨਾਲ ਹੀ ਗੱਲ ਕਰਨ ਨੂੰ ਇਹੀ ਪੁੱਛਣਾ ਵੀ ਭਾਈ ਠੀਕ ਹੈ, ਤੈਨੂੰ ਅਗਲੇ ਨੇ ਅਪਰੋਚ ਕਰ ਲਿਆ, ਤੈਨੂੰ ਫੋਨ ਆ ਗਿਆ, ਤੁਹਾਨੂੰ ਕੋਈ ਫੋਨ ਆ ਜਾਏ ਤੁਹਾਨੂੰ ਗੱਲ ਸੁਣਨੀ ਪੈਣੀ ਆ, ਤੈਨੂੰ ਫੋਨ ਆ ਗਿਆ, ਡੇਟ ਤਾਂ ਦੱਸ ਸਕਦਾ ਨਾ, ਕੱਲੀ ਡੇਟ ਪਤਾ ਲੱਗ ਜੇ ਉਸ ਡੇਟ ਨੂੰ। ਬਾਈ ਜੀ ਜੇਲ੍ਹ 'ਚ ਸਾਰਾ ਰਿਕਾਰਡ ਆ, ਇੱਕ ਕੈਦੀ ਜਦੋਂ ਜੇਲ੍ਹ 'ਚੋਂ ਨਿਕਲਦਾ ਤਾਂ ਉਹਦੀ ਐਂਟਰੀ ਪੈਂਦੀ ਆ, ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਸ ਡੇਟ ਨੂੰ ਬੰਦਾ ਸੀ ਕਿੱਥੇ। ਇਹ ਕੋਈ ਪਤਾ ਕਰਨਾ ਕੋਈ ਬਹੁਤੀ ਔਖੀ ਗੱਲ ਨਹੀਂ ਸੀ। ਠੀਕ ਆ, ਹੁਣ ਕੋਰਟ ਨੇ ਪਤਾ ਕਰ ਲਿਆ, ਹੁਣ ਡੀਜੀਪੀ ਦੇ ਮੂੰਹ ਤੇ ਚਪੇੜ ਕੀ ਆ ਮਾਰੀ ਗਈ। ਮੈਨੂੰ ਤਾਂ ਇਹ ਲੱਗਦਾ ਕਿ ਸੈਂਟਰ ਜਿਹੜੇ ਢੰਗ ਨਾਲ ਮੈਂ ਕਿ ਸਪੋਰਟ ਕਰ ਰਿਹਾ, ਮੈਂ ਤਾਂ ਸੈਂਟਰਲ ਏਜੰਸੀਆਂ ਸਪੋਰਟ ਕਰਦੀਆਂ ਇਹ ਗੱਲ ਕਰਨਾ। ਤੁਸੀਂ ਇਹ ਦੇਖੋ, ਬਿਆਨ ਆਉਂਦਾ ਉਹਦਾ ਵੀ ਟੀ-ਸ਼ਰਟ ਦੀ ਗੱਲ ਕਰਦੇ ਆ, ਕਟਿੰਗ ਦੀ ਗੱਲ ਕਰਦੇ ਆ, ਤੇ ਉਦੋਂ ਨਾਲ ਦੀ ਨਾਲ ਹੀ ਫਿਰ ਕੀ ਆ ਨੈਕਸਟ ਇੰਟਰਵਿਊ ਉਸੇ ਵੇਸ਼ਭੂਸ਼ਾ ਦੇ ਵਿੱਚ ਉਹਦੀ ਕਰਵਾਈ ਜਾਂਦੀ, ਉਹੀ ਟੀ-ਸ਼ਰਟ ਪਵਾ ਕੇ ਕਰਾਈ ਜਾਂਦੀ ਆ। ਇਹਦਾ ਮਤਲਬ ਕੀ ਹੈ, ਇੱਕ ਦੂਜੇ ਨੂੰ ਛੋਟਾ ਦਿਖਾਉਣ ਦੇ ਚੱਕਰ ਦੇ ਵਿੱਚ ਸਾਡੇ ਤੇ ਕੀ ਆ ਜਿਹੜਾ ਹੋਊ ਆ ਤੇ ਸਾਡੇ ਤੇ ਦਾਬ ਬਣਾਈ ਜਾ ਰਹੀ ਆ। ਅੱਜ ਪੰਜਾਬ ਦੇ ਵਿੱਚ ਮੈਂ ਕਹਿੰਦਾ ਚਾਹੇ ਗੋਲਡੀ ਬਰਾੜ ਫੋਨ ਕਰਦੇ, ਚਾਹੇ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਕੋਈ ਫੋਨ ਆ ਜੇ, ਚਾਹੇ ਲਾਰੈਂਸ ਬਿਸ਼ਨੋਈ ਫੋਨ ਕਰਦੇ, ਮੈਂ ਕਹਿੰਦਾ ਬਾਈ ਜੀ ਕਿਸੇ ਦੀ ਤਾਕਤ ਨਹੀਂ ਕੋਈ ਬੰਦਾ ਜਵਾਬ ਦੇ ਜੇ, ਕਿਉਂਕਿ ਲੋਕਾਂ ਨੂੰ ਪਤਾ ਕਿ ਇਹਨਾਂ ਦੇ ਹੱਥ ਇੰਨੇ ਕੁ ਮਜ਼ਬੂਤ ਨੇ, ਠੀਕ ਹੈ ਨਾ, ਇਹਨਾਂ ਕੋਲੇ ਤਾਕਤ ਇੰਨੀ ਕਮਾ ਕੇ ਹੈਗੀ ਆ। ਅੱਛਾ ਉਹ ਚੀਜ਼ਾਂ ਕੀ ਆ ਦਿਖਾਈਆਂ ਨਹੀਂ ਜਾ ਰਹੀਆਂ, ਉਹ ਚੀਜ਼ਾਂ ਜਾਣਬੁੱਝ ਕੇ ਬਣਾਈਆਂ ਜਾ ਰਹੀਆਂ। ਅੱਜ ਬੋਲਦਾ ਕੋਈ ਨਹੀਂ, ਜਿੱਥੇ ਇਹਨਾਂ ਨੂੰ ਲੋੜ ਹੁੰਦੀ ਆ। ਸਭ ਤੋਂ ਵੱਡੀ ਬਾਈ ਮਿਊਜ਼ਿਕ ਇੰਡਸਟਰੀ ਆ। ਹੁਣ ਮਿਊਜ਼ਿਕ ਇੰਡਸਟਰੀ 'ਚ ਚਲੋ ਸਾਡੇ ਆਪ ਦੇ ਭਰਾ ਕਈ ਮਾ ਕੇ ਹੈਗੇ ਆ ਜਿਹੜੇ ਚੰਗੇ ਸਿੰਗਰ ਨੇ, ਉਹਨਾਂ ਦੇ ਨਾਂ ਵੀ ਚੱਲਦੇ ਆ, ਸਾਰੇ ਫਰੋਤੀਆਂ ਦਿੰਦੇ ਆ ਬਾਈ। ਅੱਜ ਵੀ ਫਰੋਤੀਆਂ ਲਈਆਂ ਜਾ ਰਹੀਆਂ ਨੇ, ਸਿੰਗਰ ਵੰਡ ਰੱਖੇ ਆ। ਹੁਣ ਕਿਸੇ ਬੰਦੇ ਨੇ ਗੱਲ ਕੀਤੀ ਕਿ ਪਹਿਲਾਂ ਜਿਵੇਂ ਗੱਲ ਕਰਦੀ ਇੱਕ ਮੁੰਡੇ ਦਾ ਜਿਹੜੇ ਦਾ ਮਰਡਰ ਹੋਇਆ ਦੱਸਦੇ ਸੀ ਉੱਥੇ ਆਪਣਾ ਚੰਡੀਗੜ੍ਹ ਦੇ ਵਿੱਚ, ਜਿਹਦੇ ਪਿੱਛੇ ਸਾਰਾ ਮਾਰਕ ਉਦੋਂ ਬਾਅਦ ਸੀਰੀਜ਼ ਸਟਾਰਟ ਹੁੰਦੀ ਆ, ਵਿੱਕੀ ਮਿੱਡੂ ਖੇੜੇ ਦੀ ਗੱਲ ਕਰਦੇ ਆ। ਉਹ ਕਹਿੰਦੇ ਜੀ ਵੀ ਇਹ ਸਾਰਿਆਂ ਦੇ ਵਿਚਾਲੇ ਇੱਕ ਧਿਰ ਸੀ, ਉਹ ਧਿਰ ਕੀ ਆ ਬੈਲੈਂਸ ਰੱਖਦੀ ਸੀ, ਅੱਡੋ ਅੱਡ ਗਰੁੱਪ ਅੱਡੋ ਅੱਡ ਮਾ ਕੇ ਸਿੰਗਰਾਂ ਤੋਂ ਲਈ ਜਾਂਦੇ ਸੀ। ਜਦੋਂ ਉਹ ਧਿਰ ਕੀ ਆ ਵਿੱਚੋਂ ਖਿੰਡ ਗਈ, ਇਹਨਾਂ ਦਾ ਬੈਲੈਂਸ ਵਿਗੜ ਗਿਆ।
ਤਾਂ ਮੈਂ ਕਿ ਇੱਕ ਬੰਦਾ ਦੂਜੇ ਨੂੰ ਪਰੇਸ਼ਾਨ ਨਹੀਂ ਕਰਦਾ ਸੀ। ਪਰ ਮੈਂ ਕਹਿਣਾ ਫਰੌਤੀਆਂ ਤੋਂ, ਕਿਉਂਕਿ ਦੇਖੋ ਇੰਡਸਟਰੀ ਐਡੀ ਵੱਡੀ ਹੋ ਗਈ, ਜਿੱਥੇ ਬਾਈ ਜੀ ਕੀ ਆ, ਮੈਂ ਕਹਿਣਾ ਉਹ ਹੋਊਗਾ ਤਾਂ ਉੱਥੇ ਸਾਰੇ ਹੀ ਆਉਣਗੇ, ਜਿੱਥੇ ਕੋਈ ਚਾਰ ਰੁਪਈਏ ਦੀਂਦੇ ਆ। ਅੱਜ ਕੀ ਆ, ਜਿਹੜੀ ਮਿਊਜ਼ਿਕ ਇੰਡਸਟਰੀ ਆ, ਜਿਵੇਂ ਗੱਲ ਕਰਦੇ ਆ ਪਿੱਛੇ ਜੇ ਹੁਣ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਉਹ ਗੱਲ ਕਰ ਰਿਹਾ ਪੰਜ ਸੌ ਕਰੋੜ ਦੇ ਨੇੜੇ ਟਰਨਓਵਰ ਉਹਦੀ ਮੈਂ ਕਿ ਚਲੀ ਗਈ, ਡੈਥ ਤੋਂ ਬਾਅਦ ਉਦੋਂ ਵੀ ਜ਼ਿਆਦਾ ਹੋ ਗਈ ਉਹਦੀ। ਤਾਂ ਮੈਂ ਕਹਿਣਾ ਵੀ ਕੀ ਹੈ, ਜਦੋਂ ਇੰਨੀ ਇੰਨੀ ਟਰਨਓਵਰ ਹੈਗੀ ਆ, ਮੀਡੀਆ ਦੇ ਜਦੋਂ ਗੱਲਾਂ ਆ ਰਹੀਆਂ ਨੇ, ਤਾਂ ਉਹਨਾਂ ਚੀਜ਼ਾਂ ਦੇ ਵਿੱਚ ਫਿਰ ਇਹਨਾਂ ਨੂੰ ਖਰਚਿਆਂ ਦੀ ਲੋੜ ਹੈਗੀ ਆ, ਠੀਕ ਹੈ ਨਾ? ਇਹਨਾਂ ਨੂੰ ਖਰਚੇ ਪੂਰੇ ਕਰਨ ਵਾਸਤੇ ਸਿਰਫ ਇੱਕ ਫੋਨ ਕਰੇ ਤੋਂ ਜੇ ਵੀਹ ਲੱਖ ਰੁਪਈਆ ਡਿੱਗ ਪੈਂਦਾ। ਸਾਡੇ ਤਲਵੰਡੀ ਸਾਬੋ ਚੋਂ ਬਾਈ ਜੀ ਦਸ ਦਸ ਲੱਖ ਰੁਪਈਆ ਇੱਕੋ ਬੰਦੇ ਨੂੰ ਦਸ ਲੱਖ ਰੁਪਈਆ ਲਿਆ ਗਿਆ, ਮੁੜ ਕੇ ਫੇਰ ਉਹਨੂੰ ਕਾਲ ਕਰ ਦਿੱਤੀ ਜਾਂਦੀ ਆ, ਉਹ ਤੋਂ ਫੇਰ ਦਸ ਲੱਖ ਰੁਪਈਆ ਮੰਗ ਲਿਆ। ਤੇ ਦਸ ਲੱਖ ਰੁਪਈਆ ਤੋਂ ਮੰਗੇਗਾ, ਦੂਜੀ ਵਾਰੀ ਫਿਰ ਉਹਨੇ ਚੀਕ ਮਾਰੀ ਵੀ ਯਾਰ ਦੂਜੀ ਵਾਰੀ ਜੇ ਮੰਗ ਸਕਦੇ ਫਿਰ ਤੀਜੀ ਵਾਰੀ ਵੀ ਮੰਗ ਸਕਦੇ ਆ। ਤਾਂ ਇਹ ਚੇਨ ਕਿੰਨੇ ਸ਼ਹਿਰਾਂ 'ਚ ਚੱਲਦੀ ਹੋਊ? ਸਾਰੇ ਕਿਤੇ ਚੱਲਦੀ ਆ ਬਾਈ ਜੀ। ਪੂਰੇ ਪੰਜਾਬ ਦੇ ਵਿੱਚ ਲੋਕ ਬੋਲ ਨਹੀਂ ਰਹੇ, ਲੋਕ ਅੰਦਰੋਂ ਸੁਲਗੀ ਜਾਂਦੇ ਆ, ਲੋਕਾਂ ਨੂੰ ਬਦਲ ਕੋਈ ਦਿੰਦਾ ਨਹੀਂ। ਪੰਜਾਬ ਸਰਕਾਰ ਤੋਂ ਲੋਕਾਂ ਨੂੰ ਜਿਵੇਂ ਗੱਲ ਕਰਨਾ ਲਾ ਐਂਡ ਆਰਡਰ ਦਾ ਜਿਹੜੇ ਮਾੜੇ ਹਾਲਾਤ ਅੱਜ ਹੈਗੇ ਆ। ਦੂਜੀ ਗੱਲ ਕਿ ਇਹਨੂੰ ਗਲੈਮਰਾਈਜ਼ ਜਿਹੜਾ ਕੀਤਾ ਇਹ ਭਰਾ ਮੈਂ ਕਿ ਮੀਡੀਆ ਨੇ ਕੀਤਾ ਅਸਲ ਦੇ ਵਿੱਚ। ਹੁਣ ਮੀਡੀਆ ਨੇ ਕੀ ਆ, ਇੰਨੀ ਕੁ ਉਹਦੀ ਚੜ੍ਹਤ ਬਣਾਤੀ, ਸੋਸ਼ਲ ਮੀਡੀਆ ਤੁਸੀਂ ਦੇਖੋਗੇ ਜਦੋਂ ਉਹਨਾਂ ਦੀਆਂ ਰੀਲਾਂ ਚੱਲਦੀਆਂ ਨੇ, ਪਿੱਛੇ ਜੇ ਇੱਕ ਲੜਕੀ ਜਾ ਕੇ ਮੈਂ ਕਿ ਕੀ ਆ ਉਹਦੀ ਫੈਨ ਬਣੀ ਹੋਈ ਸੀ ਜਿਹੜੀ, ਠੀਕ ਹੈ ਨਾ, ਇੱਕ ਵਕੀਲ ਮਾ ਕੇ ਹੈਗੇ ਆ, ਉਹ ਯਾਰ ਚੀਜ਼ਾਂ ਪੇਸ਼ ਕੀ ਕਰਦੀਆਂ ਸਾਡੇ ਜਿਹੜੇ ਨੌਜਵਾਨ ਨੇ ਉਹ ਬਾਈ ਜੀ ਇਹਨਾਂ ਚੀਜ਼ਾਂ ਵੱਲ ਬੜੀ ਛੇਤੀ ਜਾਂਦੇ ਆ, ਪੋਜ਼ਿਟਿਵਿਟੀ ਵੱਲ ਘੱਟ ਜਾਂਦੇ। ਜਦੋਂ ਉਹ ਚੀਜ਼ ਨੂੰ ਗਲੈਮਰਾਈਜ਼ ਕਰਤਾ ਤੁਸੀਂ, ਤਾਂ ਸਾਡੇ ਮੈਂ ਕਹਣਾ ਵੀ ਆਉਣ ਵਾਲੇ ਜਵਾਕ ਵੀ ਜਿਹੜੇ ਗਾਹਾਂ ਲਈ ਜਨਰੇਸ਼ਨ ਆ, ਉਹ ਵੀ ਮੈਂ ਕਹਣਾ ਕਿਤੇ ਨਾ ਕਿਤੇ ਗੈਂਗਸਟਰਵਾਦ ਵੱਲ ਬਾਈ ਜਾਊਗੀ, ਕਿਉਂਕਿ ਉਹ ਚੀਜ਼ ਨੂੰ ਇੰਨਾ ਕਿ ਇਹਨਾਂ ਨੇ ਪ੍ਰਮੋਟ ਕਰ ਚੁੱਕੇ ਆ। ਮੈਂ ਕਿ ਜਿੰਨਾ ਪੈਸਾ ਦੱਸਿਆ ਜਾ ਰਿਹਾ, ਜਿੰਨਾ ਕਿ ਮੈਂ ਕਿ ਸੌਖੇ ਢੰਗ ਨਾਲ ਪੈਸਾ ਬਣ ਰਿਹਾ। ਦੂਜੀ ਗੱਲ, ਪੰਜਾਬ ਨਸ਼ੇੜੀ ਬਣ ਚੁੱਕਿਆ, ਤੇ ਨਸ਼ੇੜੀ ਬੰਦਾ ਮੈਂ ਕਹਣਾ ਵੀ ਉਹਦਾ ਇੱਕ ਬਿੱਟ ਪਿੱਛੇ ਕੀ ਆ ਮਰਡਰ ਕਰਨ ਤੱਕ ਜਾਂਦਾ। ਤੇ ਉਹ ਮੈਂ ਇਹ ਨਹੀਂ ਕਹਿੰਦਾ ਵੀ ਸਾਰਾ ਜਿਹੜੀਆਂ ਫਰੌਤੀਆਂ ਉਹਦੇ ਨਾਂ ਤੇ ਹੀ, ਜਦੋਂ ਅਗਲੇ ਦਾ ਨਾਂ ਚੱਲਦਾ, ਸਾਨੂੰ ਪਤਾ ਹੋਵੇ ਲਾਰੈਂਸ ਬਿਸ਼ਨੋਈ ਫੋਨ ਹੀ ਨਹੀਂ ਕਰ ਸਕਦਾ, ਉਹਦੇ ਨਾਂ ਦੇ ਉੱਤੇ ਫੋਨ ਕਰਕੇ ਜਿਹੜੇ ਲੰਡੂ ਪੰਜੂ ਨਾ ਇੱਥੇ ਮੈਂ ਕਿ ਤੁਰੇ ਫਿਰਦੇ ਨਸ਼ੇੜੀ ਆ, ਮੈਂ ਕਹਿੰਦਾ ਲਾਰੈਂਸ ਬਿਸ਼ਨੋਈ ਦੇ ਨਾਂ ਦੇ ਉੱਤੇ ਸਾਡੇ ਤਲਵੰਡੀ ਸਾਬੋ ਚ ਕਿਸੇ ਤੋਂ ਵੀਹ ਹਜ਼ਾਰ ਰੁਪਈਆ ਮੰਗਿਆ ਗਿਆ, ਠੀਕ ਹੈ, ਵੀਹ ਹਜ਼ਾਰ ਰੁਪਈਆ ਬੰਦੇ ਨੇ ਦੇ ਵੀ ਦਿੱਤਾ। ਉਹ ਮੰਗ ਕੌਣ ਰਿਹਾ ਸੀ? ਇੱਕ ਚਿੱਟਾ ਲਾਉਣ ਵਾਲਾ ਬੰਦਾ। ਤਾਂ ਇਹ ਚੀਜ਼ਾਂ ਜਿਹੜੀਆਂ ਬੜਾ ਵੱਡਾ ਨੈਕਸਸ ਬਣ ਚੁੱਕਿਆ। ਛੋਟੇ ਛੋਟੇ ਜਿਹੜੇ ਅੱਜ ਵੀਹ ਹਜ਼ਾਰ ਮੰਗਦਾ, ਕੱਲ ਨੂੰ ਬਾਈ ਜੀ ਵੀਹ ਲੱਖ ਵੀ ਮੰਗੂਗਾ। ਤੇ ਪਨੀਰੀ ਜਿਹੜੀ ਕੀ ਆ ਪਿੱਛੇ ਤਿਆਰ ਹੋ ਰਹੀ ਆ, ਇਹ ਬੜੇ ਮਾੜੇ ਰਿਜ਼ਲਟ ਇਹਦੇ ਆਉਣੇ ਆ। ਤੇ ਮੈਂ ਕਹਿੰਦਾ ਵੀ ਜੇ ਹਾਈ ਕੋਰਟ ਨੇ ਇਹ ਚੀਜ਼ ਮੈਂ ਕਿ ਦੱਸ ਦਿੱਤੀ ਆ, ਫਿਰ ਐਕਸ਼ਨ ਸਰਕਾਰ ਕੀ ਤੇ ਲੂ? ਵੱਡੀ ਗੱਲ ਤਾਂ ਇਹ ਆ। ਜੇ।